ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ punjab ਸਰਕਾਰ ਵੱਲੋਂ ਸ਼ਰਧਾ ਤੇ ਸਤਿਕਾਰ ਭਰੇ ਉਪਰਾਲੇ। Punjab ਦੇ 23 ਜ਼ਿਲ੍ਹਿਆਂ ਵਿੱਚ ਗੁਰੂ ਸਾਹਿਬ ਦੇ ਜੀਵਨ ਅਤੇ ਬਲੀਦਾਨ ਨੂੰ ਦਰਸਾਉਂਦੇ ਲਾਈਟ ਐਂਡ ਸਾਊਂਡ ਸ਼ੋਅ, ਚਾਰ ਮਹਾਨ ਨਗਰ ਕੀਰਤਨ ਸ਼੍ਰੀਨਗਰ, ਗੁਰਦਾਸਪੁਰ, ਫਰੀਦਕੋਟ ਅਤੇ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਅਨੰਦਪੁਰ ਸਾਹਿਬ ਤੱਕ। 23, 24 ਅਤੇ 25 ਨਵੰਬਰ ਤੋਂ ਅਨੰਦਪੁਰ ਸਾਹਿਬ ਵਿਖੇ ਹੋਣ ਵਾਲੇ ਵਿਸ਼ਾਲ ਸਮਾਗਮਾਂ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਸਭ ਨੂੰ ਨਤਮਸਤਕ ਹੋਣ ਦੀ ਹਾਰਦਿਕ ਬੇਨਤੀ। ਆਓ, ਆਪਣੀ ਅਟੁੱਟ ਸ਼ਰਧਾ ਤੇ ਸਤਿਕਾਰ ਨਾਲ ਇਹਨਾਂ ਸਮਾਗਮਾਂ ਦਾ ਹਿੱਸਾ ਬਣੀਏ।
ਸਾਡੇ ਨਾਲ ਤੁਸੀਂ ਸਾਰਿਆਂ ਨੇ ਦੇਖ ਹੀ ਲਿਆ, ਅੱਜ ਸ਼ਾਮੀ ਜਿਹੜੀ ਇੱਕ ਬੜੀ ਖਤਰਨਾਕ ਖਬਰ ਆਈ ਹੈ, ਜਿਹੜੀ ਬਹੁਤ ਹੀ ਖਤਰਨਾਕ ਖੇਡ ਕੇਂਦਰ ਵਿੱਚ ਬੈਠੀ ਬੀਜੇਪੀ ਸਰਕਾਰ ਜਿਹੜੀ ਹੈ ਉਹ ਸਾਡੇ ਨਾਲ ਕਰਨ ਜਾ ਰਹੀ ਹੈ। ਅਜੇ ਯੂਨੀਵਰਸਿਟੀ ਦਾ ਮਸਲਾ ਨਿਬੜਿਆ ਨਹੀਂ ਸੀਗਾ, ਅਜੇ ਸਾਡੇ ਪਾਣੀ ਦੇ ਮਸਲੇ ਨਿਬੜੇ ਨਹੀਂ ਸੀਗੇ, ਅਜੇ ਸਾਡੇ ਪਹਿਲੇ ਕਈ ਮਸਲੇ ਖੜੇ ਆ, ਪਰ ਅੱਜ ਕੇਂਦਰ ਨੇ ਇੱਕ ਬਿੱਲ ਜਿਹੜਾ 1 ਦਸੰਬਰ ਨੂੰ ਲੋਕ ਸਭਾ ਦਾ ਸੈਸ਼ਨ ਸ਼ੁਰੂ ਹੋ ਰਿਹਾ, ਉਹਦੇ ਚ ਲਿਆਉਣ ਦਾ ਫੈਸਲਾ ਕੀਤਾ। 131ਵਾਂ ਸੋਧ ਬਿੱਲ ਜਿਹੜਾ ਉਹ ਲਿਆਉਣ ਦਾ ਫੈਸਲਾ ਕੀਤਾ। ਚੰਡੀਗੜ੍ਹ ਨੂੰ ਜਿਹੜਾ ਉਹ ਧਾਰਾ 240 ਦੇ ਅਧੀਨ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹਦਾ ਮਤਲਬ ਇਹ ਹੈ ਕਿ ਜੇ ਚੰਡੀਗੜ੍ਹ ਧਾਰਾ 240 ਚ ਆ ਗਿਆ ਤੇ ਚੰਡੀਗੜ੍ਹ ਸਦਾ ਲਈ ਸਰ punjab ਤੋਂ ਵੱਖ ਹੋ ਜਾਏਗਾ। ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਾਡੇ ਕੋਲ ਚੰਡੀਗੜ੍ਹ ਖੋਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਦੀ ਚੰਡੀਗੜ੍ਹ ਜਿਹੜਾ ਚੰਡੀਗੜ੍ਹ ਦੀ ਯੂਨੀਵਰਸਿਟੀ ਖੋਹਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਕਦੀ ਜਿਹੜੀ ਉਹ ਵਿਧਾਨ ਸਭਾ ਵਾਲੀ ਬਿਲਡਿੰਗ ਹੈ ਉਹ ਖੋਹਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਕਦੀ ਕੁਝ ਕੀਤਾ ਜਾਂਦਾ। ਕੇਂਦਰ ਸਰਕਾਰ ਸਮੇਂ ਦੀਆਂ ਸਰਕਾਰਾਂ ਨੇ punjab ਨਾਲ ਪਹਿਲਾਂ ਹੀ ਬਹੁਤ ਧੱਕਾ ਕੀਤਾ। ਜਦੋਂ ਪੰਜਾਬੀ ਸੂਬਾ ਬਣਿਆ ਸੀਗਾ ਉਦੋਂ ਹੀ ਇਹ ਤੈਅ ਹੋਇਆ ਸੀਗਾ ਕਿ ਇਹ ਰਾਜਧਾਨੀ ਜਿਹੜੀ ਚੰਡੀਗੜ੍ਹ ਦੀ ਹੈ, ਕਿਉਂਕਿ punjab ਦੇ ਕਿਸਾਨਾਂ ਦੀਆਂ ਜ਼ਮੀਨਾਂ ਉਜਾੜ ਕੇ, ਸਾਡੇ ਪਿੰਡ ਉਜਾੜ ਕੇ ਇਹ ਰਾਜਧਾਨੀ ਬਣੀ ਹੀ, ਸਾਡੀ ਮਲਕੀਅਤ ਤੇ ਬਣੀ, ਸਾਡੀ ਜ਼ਮੀਨ ਤੇ ਬਣੀ ਹੈ। ਇਸ ਕਰਕੇ ਇਸ ਨੂੰ ਕਦੇ ਵੀ ਛੱਡਿਆ ਨਹੀਂ ਜਾ ਸਕਦਾ। ਇਸ ਕਰਕੇ ਇਹਨੂੰ ਕਦੇ ਵੀ ਕੇਂਦਰ ਵੱਲੋਂ ਕੀਤੀ ਜਾਂਦੀ ਹਰ ਕੋਸ਼ਿਸ਼ ਨੂੰ ਜਿਹੜਾ ਫੇਲ ਕੀਤਾ ਜਾਊਗਾ। ਔਰ ਮੈਂ ਪੰਜਾਬੀਆਂ ਨੂੰ ਕਹਿਣਾ ਚਾਹੁੰਦਾ ਕਿ ਆਓ, ਇੱਕ ਵਾਰ ਫਿਰ ਵਕਤ ਆ ਗਿਆ, ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਇਹ ਲੜਾਈ ਲੜੂਗੀ ਔਰ ਅਸੀਂ ਕਿਸੇ ਵੀ ਹਾਲਤ ਦੇ ਵਿੱਚ ਜੋ ਕੁਛ ਮਰਜ਼ੀ ਕਰਨਾ ਪਵੇ। ਸਰ, ਮੈਂ ਮੋਦੀ ਜੀ ਨੂੰ ਕਹਿਣਾ ਚਾਹੁੰਦਾ, ਅਮਿਤ ਸ਼ਾਹ ਜੀ ਨੂੰ ਕਹਿਣਾ ਚਾਹੁੰਦਾ, ਤੁਸੀਂ ਪਿੱਛੇ ਸਾਡਾ ਤਜਰਬਾ ਕਰ ਲਿਆ, 1.5 ਸਾਲ ਦਿੱਲੀ ਦੀਆਂ ਸੜਕਾਂ ਤੇ ਬਹਿ ਕੇ ਕਿਸਾਨਾਂ ਨੇ ਜਿੱਦਾਂ ਤੁਹਾਡੀ ਧੌਣ ਦੇ ਵਿੱਚੋਂ ਕਿੱਲਾ ਕੱਢਿਆ ਸੀਗਾ, ਜੇ ਤੁਹਾਨੂੰ ਕਿਤੇ ਹੋਰ ਵਹਿਮ ਹੈ, ਤੁਸੀਂ ਦੁਬਾਰਾ ਚੰਡੀਗੜ੍ਹ ਵਾਲਾ ਮਸਲਾ ਛੇੜ ਕੇ ਸਰ ਸਾਨੂੰ ਉੱਥੇ ਲੋਕ ਸਭਾ ਦੇ, ਰਾਜ ਸਭਾ ਦੇ ਅੰਦਰ ਵੀ, ਬਾਹਰ ਵੀ, ਸੜਕਾਂ ਤੇ ਵੀ, ਕੁਝ ਵੀ ਕਰਨਾ ਪਵੇ ਸਰ, ਕੁਝ ਵੀ ਕਰਨਾ ਪਵੇ, ਚੰਡੀਗੜ੍ਹ ਵੱਲ ਕਿਸੇ ਨੂੰ ਵੇਖਣ ਨਹੀਂ ਦਿਆਂਗੇ, ਚੰਡੀਗੜ੍ਹ ਵੱਲ ਕਿਸੇ ਨੂੰ ਵੇਖਣ ਨਹੀਂ ਦਿਆਂਗੇ। ਚੰਡੀਗੜ੍ਹ punjab ਦਾ, haryana ਨੇ ਜਿੱਥੇ ਆਪਣੀ ਰਾਜਧਾਨੀ ਬਣਾਉਣੀ ਹੈ ਜਾ ਕੇ ਬਣਾਵੇ, ਚੰਡੀਗੜ੍ਹ ਸਾਡਾ, ਸਾਡੀ ਧਰਤੀ ਤੇ ਬਣਿਆ। ਸਰ, ਖਿੜਿਆ ਫੁੱਲ ਗੁਲਾਬ ਦਾ, ਚੰਡੀਗੜ੍ਹ punjab ਦਾ। ਮੈਂ ਕਹਿਣਾ ਚਾਹੁੰਦਾ ਕਿ ਇਹ ਕੰਮ ਨਾ ਕਰਿਓ। ਔਰ ਮੈਂ ਵੀ ਗੱਲ ਕਹਿਣਾ ਚਾਹੁੰਦਾ ਕਿ ਜਿਹੜੇ punjab ਦੇ ਵਿੱਚ ਨਵੇਂ ਨਵੇਂ ਬੀਜੇਪੀ ਦੇ ਲੀਡਰ ਬਣੇ ਆ, ਉਹ ਵੀ ਇਹਦੇ ਤੇ ਬੋਲਣ ਜ਼ਿਆਦਾ ਹੁਣ। ਉਹ ਬੋਲਣ, ਬਿੱਟੂ ਜੀ ਬੋਲਣ, ਕੈਪਟਨ ਜੀ ਬੋਲਣ, ਸੁਨੀਲ ਜਾਖੜ ਜੀ ਬੋਲਣ, ਉਹ ਬੋਲਣ, ਮਨਪ੍ਰੀਤ ਬਾਦਲ ਜੀ ਬੋਲਣ, ਜਿਹੜੇ ਬੀਜੇਪੀ ਦੇ ਕਹਿੰਦੇ ਅਸੀਂ ਬੜੇ ਲੀਡਰ ਆ, ਆ ਬੋਲੋ ਆਪਣੀ ਬੀਜੇਪੀ ਦਾ। ਤੁਸੀਂ ਦੇਖ ਲਓ ਕੀ ਕੀ ਉਹਨਾਂ ਨੇ ਮਤਲਬ ਜਿਹੜਾ ਉਹ ਕਰਨ ਜਾ ਰਹੇ punjab ਦੇ ਨਾਲ, ਉਹ punjab ਦੇ ਨਾਲ ਕੀ ਕੀ ਕਰਨ ਜਾ ਰਹੇ ਆ, punjab ਦੇ ਨਾਲ ਜਿਹੜਾ ਧੱਕਾ ਹੋਣ ਜਾ ਰਿਹਾ, ਇਸ ਧੱਕੇ ਨੂੰ ਡੱਕਣ ਵਾਸਤੇ ਆਮ ਆਦਮੀ ਪਾਰਟੀ ਹਰ ਤਰ੍ਹਾਂ ਦਾ ਸੰਘਰਸ਼ ਕਰੂਗੀ, ਹਰ ਤਰ੍ਹਾਂ ਦਾ ਕਾਨੂੰਨੀ ਵੀ ਆ, ਲੋਕ ਸਭਾ, ਵਿਧਾਨ ਸਭਾ ਦੇ ਅੰਦਰ, ਰਾਜ ਸਭਾ ਦੇ ਅੰਦਰ, ਸੜਕਾਂ ਤੇ ਜੋ ਵੀ ਕਰਨਾ ਪਊਗਾ ਕਰਾਂਗੇ, ਪਰ ਚੰਡੀਗੜ੍ਹ ਵੱਲ ਕਿਸੇ ਨੂੰ ਵੇਖਣ ਨਹੀਂ ਦੇਵਾਂਗੇ, ਚੰਡੀਗੜ੍ਹ ਵੱਲ ਕਿਸੇ ਨੂੰ ਬੁਰੀ ਨਜ਼ਰ ਦੇ ਨਾਲ ਨਹੀਂ ਵੇਖਣ ਦਾਂਗੇ, ਕਿਉਂਕਿ ਚੰਡੀਗੜ੍ਹ ਸਾਡੀ ਰੂਹ ਆ, ਚੰਡੀਗੜ੍ਹ ਸਾਡੀ ਧਰਤੀ ਤੇ ਬਣਿਆ, ਚੰਡੀਗੜ੍ਹ ਦੀ ਜ਼ਮੀਨ ਸਾਡੀ ਜ਼ਮੀਨ ਹੈ। ਅਸੀਂ ਕੇਂਦਰ ਸਰਕਾਰ ਨੂੰ ਜਿਹੜਾ ਚੰਡੀਗੜ੍ਹ ਨੂੰ ਧਾਰਾ 240 ਦੇ ਅਧੀਨ ਲਿਆਉਣ ਦੀ ਜਿਹੜੀ ਉਹ ਕੋਸ਼ਿਸ਼ ਕਰ ਰਹੇ ਆ, ਉਹਦਾ ਮਤਲਬ ਕੀ ਆ ਕਿ punjab ਤੋਂ ਖੋਹ ਕੇ ਰਾਸ਼ਟਰਪਤੀ ਦੇ ਅੰਡਰ ਚੰਡੀਗੜ੍ਹ ਨੂੰ ਕਰਕੇ ਸਾਡਾ ਸਦਾ ਲਈ ਹੱਕ ਖਤਮ ਕੀਤਾ ਜਾਵੇ। ਅਸੀਂ ਉਹ ਨਹੀਂ ਹੋਣ ਦਿਆਂਗੇ। ਸੋ ਪੰਜਾਬੀਓ, ਆਓ ਰਲ ਕੇ ਆਪਾਂ ਸਾਰੇ, punjab ਦੀ ਸਰਕਾਰ ਖੜੀ ਹੈ punjab ਦੇ ਨਾਲ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ punjab ਦੀ ਹਰ ਲੜਾਈ ਲੜੂਗੀ, ਯੂਨੀਵਰਸਿਟੀ ਦੀ ਲੜਾਈ ਵੀ ਲੜੂਗੀ। ਪਹਿਲਾਂ ਪਾਣੀਆਂ ਦੀ ਲੜਾਈ ਲੜੀ ਹੈ, ਜਿੱਦਾਂ ਸਾਡਾ ਮੁੱਖ ਮੰਤਰੀ ਜਾ ਕੇ ਉੱਥੇ ਨੰਗਲ ਡੈਮ ਤੇ, ਭਾਖੜਾ ਡੈਮ ਤੇ ਬੈਠ ਗਏ ਸੀਗੇ, ਇਦਾਂ ਵੀ ਜੇ ਲੜਾਈ ਲੜਨੀ ਪਈ ਹੈ, ਉੱਥੇ ਪਾਣੀ ਦੀ ਰਾਖੀ ਕੀਤੀ, ਪਾਣੀ ਦਾ ਧਰਨਾ ਲਾਇਆ, ਜੇ ਇਦਾਂ ਹੋਰ ਲੜਾਈ ਲੜਨੀ ਪਈ ਚੰਡੀਗੜ੍ਹ ਵਾਸਤੇ, ਉਹ ਵੀ ਲੜਾਈ ਅਸੀਂ ਲੜਾਂਗੇ। ਅਸੀਂ punjab ਦਾ ਇੰਨਾ ਵੀ ਨੁਕਸਾਨ ਨਹੀਂ ਹੋਣ ਦਿਆਂਗੇ। ਯਾਰ, ਇਹ ਚੰਗੀ ਗੱਲ ਹੈ? ਪਹਿਲਾਂ ਕਾਂਗਰਸ ਨੇ ਉਦੋਂ ਸਾਨੂੰ ਚੰਡੀਗੜ੍ਹ ਨਹੀਂ ਦਿੱਤਾ, ਹੁਣ ਜਿਹੜਾ ਮਾੜਾ ਪੱਲਾ ਸਾਡਾ ਹੈਗਾ, ਉਹਦੇ ਪ੍ਰਬੰਧਾਂ 'ਚ ਜਿਹੜਾ ਕੋਈ ਸਾਡਾ ਹਿੱਸਾ ਹੈਗਾ, ਸਾਨੂੰ ਕੱਢ ਕੇ ਹੁਣ ਇਹ ਆਪਣੇ ਕੋਲ ਲੈ ਕੇ ਚੱਲੇ ਆ। ਨਹੀਂ ਜਾਣ ਦਿਆਂਗੇ, ਅਸੀਂ ਲੜਾਂਗੇ, ਅਸੀਂ ਚੰਡੀਗੜ੍ਹ ਵਾਸਤੇ ਲੜਾਂਗੇ। ਸੋ ਸਮੁੱਚੇ ਪੰਜਾਬੀਆਂ ਨੂੰ, ਹਰ ਪੰਜਾਬੀ ਨੂੰ ਮੇਰੀ ਬੇਨਤੀ ਆ, ਕੋਈ ਵੀ ਪੰਜਾਬੀ ਧਰਮਾਂ, ਜਾਤਾਂ, ਪਾਤਾਂ, ਸਿਆਸਤਾਂ ਤੋਂ ਉੱਪਰ ਉੱਠ ਕੇ ਆਓ ਚੰਡੀਗੜ੍ਹ ਨੂੰ ਬਚਾਉਣਾ। ਚੰਡੀਗੜ੍ਹ ਵੱਲ ਜਿਹੜਾ ਉਹ ਬੀਜੇਪੀ ਨੂੰ, ਕੇਂਦਰ ਸਰਕਾਰ ਨੂੰ ਜਿਹੜਾ ਉਹ ਭੈੜੀ ਨਜ਼ਰ ਦੇ ਨਾਲ ਵੇਖਣ ਵੀ ਨਹੀਂ ਦੇਣਾ, ਪੈਰ ਵੀ ਨਹੀਂ ਪਾਉਣ ਦੇਣਾ। ਉਹ ਪੈਰ ਪਾ ਕੇ ਦਿਖਾਉਣ ਜਰਾ, ਫਿਰ ਦੇਖਾਂਗੇ ਆਪਾਂ ਕੀ ਕਰਦੇ ਆ। ਤਾਂ ਸਰ, ਇਹ ਤਾਂ ਬੜੀ ਅਜੀਬ ਗੱਲ ਹੈ।
ਅਜੇ ਸਾਡੇ ਚੰਡੀਗੜ੍ਹ 'ਚ ਬੱਚੇ, ਸਾਡੀਆਂ ਧੀਆਂ, ਸਾਡੇ ਬੱਚੇ ਉੱਥੇ ਬੈਠੇ ਯੂਨੀਵਰਸਿਟੀ ਦੀ ਲੜਾਈ ਲੜਨ ਡਏ। ਤੁਸੀਂ ਨਵਾਂ ਕੰਮ ਸ਼ੁਰੂ ਕਰਤਾ, ਕੋਈ ਨਹੀਂ, ਠੀਕ ਆ ਕਰਤਾ, ਫਿਰ ਕੀ ਆ। ਕਈ ਵਾਰ ਪੰਜਾਬੀ ਲੜੇ ਆ, ਉਹ ਹੁਣ ਫਿਰ ਪੰਜਾਬੀ ਜਿਹੜਾ ਲੜਨਗੇ। ਸੋ ਮੈਂ ਪੰਜਾਬੀਆਂ ਨੂੰ ਕਹਿਣਾ ਚਾਹੁੰਦਾ ਕਿ ਚੰਡੀਗੜ੍ਹ ਯੂਨੀਵਰਸਿਟੀ, ਇਹ ਸਭ ਚੀਜ਼ਾਂ ਬਚਾਉਣ ਦਾ ਟਾਈਮ ਆ ਗਿਆ। ਇਹ ਕੇਂਦਰ ਸਰਕਾਰ ਨੇ ਜਿੱਦਾਂ ਪਹਿਲੀਆਂ ਕਰਦੀਆਂ ਰਹੀਆਂ, ਅੱਜ ਦੀ ਬੀਜੇਪੀ ਸਰਕਾਰ ਜੋ ਸਾਡੇ ਨਾਲ ਕਰਨ ਜਾ ਰਹੀ ਆ, ਅਸੀਂ ਨਹੀਂ ਹੋਣ ਦਿਆਂਗੇ ਔਰ ਚੰਡੀਗੜ੍ਹ ਵੱਲ ਕਿਸੇ ਦਾ ਇੱਕ ਕਦਮ ਨਹੀਂ ਵਧਣ ਦਿਆਂਗੇ। ਜਿਹੜਾ ਬੰਦਾ ਕਦਮ ਵਧਾਊਗਾ, ਉਹਦਾ ਅਸੀਂ ਡਟ ਕੇ ਵਿਰੋਧ ਕਰਾਂਗੇ।